ਤੁਸੀਂ ਕਰੋ ਆਪਣੀ ਕਾਰਵਾਈ ਕਰੋ।
Live ਲਾ ਮੇਰਾ।
ਹਾਂ, ਲੱਗ ਲੱਗ ਗਿਆ।
ਅੱਜ ਮੈਨੂੰ ਪਤਾ ਲੱਗਾ ਥੋੜੀ ਦੇਰ ਪਹਿਲਾਂ ਕਿ ਪਿੰਡ ਬਸੰਤਕੋਟ 'ਚ ਕੁਝ ਬੰਦੇ ਜਿਹੜੇ ਪੈਸੇ ਵੰਡ ਰਹੇ ਨੇ। ਜਦੋਂ ਪਿੰਡ ਵਾਲਿਆਂ, ਸਰਪੰਚ ਸਾਹਿਬ ਮੇਰੇ ਨਾਲ ਨੇ, ਇਹਨਾਂ ਮੈਨੂੰ ਦੱਸਿਆ ਕਿ ਪਿੰਡ 'ਚ ਕੁਝ ਬੰਦੇ ਪੈਸੇ ਵੰਡ ਰਹੇ ਨੇ। ਆ ਪੈਸੇ ਇਹਦੇ ਕੋਲ ਨੇ। ਇਹ ਗੱਡੀ ਉੱਥੇ ਲੱਗੀ, ਉੱਥੋਂ ਗੱਡੀ ਧੂ ਕੇ ਨਾ ਧੱਕ ਕੇ ਗੱਡੀ ਇੱਥੇ ਲਿਆਂਦੀ ਹੈ।
ਉੱਥੇ ਸੁੱਟ ਕੇ ਭੱਜ ਆਇਆ ਜੀ।
ਉੱਥੋਂ ਛੱਡ ਕੇ ਗੱਡੀ ਭੱਜ ਕੇ ਆਇਆ। ਆ ਉਹਦੀ ਜੇਬ 'ਚੋਂ ਪੈਸੇ ਨਿਕਲੇ ਆ। ਉਹਦੀ ਗੱਡੀ ਆ।
ਦੋ ਮੁਲਾਜ਼ਮ ਹੀ ਨਾਲ ਇਹਦੇ।
ਆ ਇਹਦੀ ਗੱਡੀ ਦੇ ਆ ਦੋ, ਆ ਗੱਡੀ ਦਾ ਨੰਬਰ ਆ P B zero ਪੰਜ A H zero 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 ਸਤਵੰਜਾ। ਤੇ ਆ ਗੱਡੀ ਦੇ ਉਹਦੇ ਸੀਟ ਦੇ ਉੱਤੇ ਵੀ ਪੈਸੇ ਨੇ। ਆ ਦੇਖੋ, ਸੀਟ ਦੇ ਉੱਪਰ ਖੁੱਲੇ ਪੈਸੇ ਪਏ ਤੇ ਅਗਰ ਤੇ ਪਰਸ ਹੁੰਦਾ ਤੇ ਪੈਸੇ ਪਰਸ 'ਚ ਰਹਿਣੇ ਚਾਹੀਦੇ ਸੀ।
ਹੂੰ।
ਸੀਟ ਦੇ ਉੱਤੇ ਪੈਸੇ ਪੈਣ ਦਾ ਕਾਰਨ ਕੀ ਹੈ? ਇਸ ਕਰਕੇ ਜਿਹੜਾ ਇਹ ਜਿਹੜਾ ਕੰਮ ਚੱਲ ਰਿਹਾ ਡੇਰਾ ਬਾਬਾ ਨਾਨਕ ਪੈਸੇ ਦਾ ਜਾਂ ਸ਼ਰਾਬ ਦਾ ਦੌਰ ਸਾਰੇ ਪਿੰਡਾਂ 'ਚ ਚੱਲ ਜਾਂਦਾ। ਮੈਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਤੇ ਤੁਰੰਤ ਐਕਸ਼ਨ ਲਿਆ ਜਾਏ ਔਰ ਇਹਨਾਂ ਦਾ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਲ ਵੇਖ ਲਓ।
ਇਹ ਆ ਹੁਣੇ ਬਸੰਤਕੋਟ ਪਿੰਡ 'ਚ ਖੜੇ ਆ। ਇੱਥੇ ਗੁਰਦੀਪ ਸਿੰਘ ਜਿਹੜਾ ਕੀਤਾ ਕੀਤਾ ਜੀ ਦਾ ਨਾਮ, ਉਹ ਇੱਥੇ ਆ ਕੇ ਗਿਆ ਤੇ ਆ ਭਾਜੀ ਹੋਰਾਂ ਦੀ ਜੇਬ 'ਚੋਂ ਜਿਹੜਾ ਇਹਨਾਂ ਤੇ ਇਲਜ਼ਾਮ ਲੱਗਿਆ ਕਿ ਪੈਸੇ ਵੰਡ ਰਹੇ ਸੀ। ਆ ਭਾਜੀ ਪੈਸੇ ਵਿਖਾਇਓ ਕਿੰਨੇ ਆ। ਪੁਲਿਸ ਇਹਨਾਂ ਨੂੰ ਛੱਡ ਕੇ ਗਈ ਹੈ ਦੁਬਾਰਾ।
ਆ ਮੇਰੀ ਜੇਬ ਤੋਂ ਮੇਰੇ ਚੋਂ ਤਿੰਨ ਤਿੰਨ ਸੌ ਰੁਪਈਆ ਮੇਰੇ ਕੋਲ ਨਿਕਲਿਆ, ਪੁਲਿਸ ਮੈਨੂੰ ਛੱਡ ਕੇ ਗਏ।
ਆ ਤਿੰਨ ਸੌ ਰੁਪਏ ਦਾ ਆ ਇਹਨੇ ਇਹਨੇ ਅਜੇ ਐਮਐਲਏ ਬਣਨਾ। ਇਹ ਤਿੰਨ ਤਿੰਨ ਸੌ ਰੁਪਏ ਪਿੱਛੇ ਗਲੀਆਂ 'ਚ ਬਸੰਤਕੋਟ ਦੀਆਂ 'ਚ ਧੱਕੇ ਖਾਂਦਾ ਫਿਰਦਾ ਕਿ ਮੈਂ ਕਿਸੇ ਤੇ ਪਰਚਾ ਕਰਾ ਦਾਂ। ਇਹਨੂੰ ਕਹੇ ਚੌਵੀ ਸੌ ਪੇਟੀ ਤੇਰੀ ਕੱਲ ਫੜੀ ਗਈ ਹੈ ਤੇ ਅਜੇ ਤੂੰ ਅਹ, ਪਤਾ ਨਹੀਂ ਕਿੰਨੀਆਂ ਚਾਲੀ ਪੇਟੀਆਂ ਪਿੱਛੇ ਉਥੇ ਰੁਲਦਾ ਫਿਰਦਾ ਸੀਗਾ। ਚੌਵੀ ਸੌ ਪੇਟੀ ਤੇਰੀ ਉੱਥੇ ਫੜੀ ਗਈ ਆ। ਧਾਲੀਵਾਲ ਸਾਹਿਬ ਕਹਿੰਦੇ ਕਿ ਉਹ ਤੇ ਜੀ ਪਤਾ ਨਹੀਂ ਕਿੰਨੇ ਨਾਲ ਹੈ, ਤਾਂ ਮੈਂ ਤਾਂ ਪੀਂਦਾ ਨਹੀਂ। ਤੇ ਉਹ ਇਹੋ ਜਿਹੇ ਮੰਤਰੀ ਨੂੰ ਕਹਿਣ ਵਾਲੇ ਕਿ ਚੌਵੀ ਸੌ ਪੇਟੀ ਤੇਰੇ ਪੀਣ ਲਈ ਥੋੜੀ ਆਈ ਸੀ ਇੱਥੇ। ਇਹ ਅੱਜ ਫੇਰ ਇੱਥੇ ਫੋਰਸ ਭੇਜੀ ਗਈ, ਇਹਨਾਂ ਨੂੰ ਪੁਲਿਸ ਕੋਲੋਂ ਵੀ ਚੁਕਾਇਆ ਗਿਆ। ਇਹ ਤੇ ਪਹੁੰਚੇ ਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਫੇਰ ਉਹਨਾਂ ਛੱਡਿਆ ਇਹਨਾਂ ਨੂੰ। ਆ ਬੀਬੀਆਂ ਵੀ ਨਾਲ। ਮੈਂ ਸਭ ਤੋਂ ਵੱਡੀ ਗੱਲ ਦੱਸਾਂ ਇੱਕ, ਇਸ ਪਿੰਡ 'ਚ ਇਹੋ ਜਿਹੇ ਦੁਸ਼ਟ ਬੰਦੇ ਨੂੰ ਆਉਣਾ ਜਿੰਨੇ ਜਿਹਦਾ ਕਰੈਕਟਰ ਪੁਰਾਣਾ, ਇਹਨੂੰ ਇਹਨੂੰ ਮੈਂ ਅੱਜ ਕਹਿ ਦਿੰਦਾ, ਮੇਰੇ ਭਾਵੇਂ ਬਜ਼ੁਰਗਾਂ ਦਾ ਟਾਈਮ ਸੀ ਅੱਤਵਾਦ ਵੇਲੇ, ਜਿਹੜਾ ਕੁਝ ਤੂੰ ਕਰਦਾ ਰਿਹਾ, ਜਿਹੜਾ ਕਤਲ ਤੇਰੇ ਤੇ ਪਿਆ ਸੀਗਾ, ਉਹ ਚੀਜ਼ ਯਾਦ ਰੱਖੀ ਇੱਕ ਵਾਰੀ। ਇਹਨਾਂ ਲੋਕਾਂ ਨੂੰ ਉਹ ਚੀਜ਼ ਜਦੋਂ ਸਟੇਜ ਤੇ ਖੜ ਕੇ ਬੋਲਣਾ ਹੁੰਦਾ, ਅੱਖਾਂ 'ਚ ਐਂ ਕਰਕੇ, ਉਹ ਪਤਾ ਨਹੀਂ ਕੀ ਸਮਾਨ ਖਾਦਾ ਹੁੰਦਾ, ਮੂੰਹ ਏਡਾ ਲਾਲ ਹੁੰਦਾ ਤੇ ਬੋਲਿਆ ਜਾਂਦਾ ਨਹੀਂ, ਆਵਾਜ਼ ਮਸਾਂ ਨਿਕਲਦੀ। ਇਹਨੂੰ ਕਹੋ ਪਹਿਲਾਂ ਆਪਣਾ ਪੁਰਾਣਾ ਕਰੈਕਟਰ ਲੋਕਾਂ ਅੱਗੇ ਕੱਢੇ। ਤੂੰ ਉਸ ਪਿੰਡ 'ਚ ਵੜਿਆ ਜਿੱਥੇ ਆ ਮੇਰੀਆਂ ਭੈਣਾਂ ਵੱਡੀਆਂ ਨੇ, ਇੱਥੋਂ ਚਿੱਟਾ ਖਤਮ ਕੀਤਾ। ਇੱਥੇ ਤਿੰਨ ਸੌ ਜੇ ਪਿੰਡ ਹੈ ਨਾ ਹਲਕੇ 'ਚ, ਇਹ ਬੀਬੀਆਂ ਨੇ ਪਹਿਲਾ ਪਿੰਡ ਸੀਗਾ ਪੂਰੇ ਹਲਕੇ 'ਚ ਜਿੱਥੇ ਚਿੱਟਾ ਵੜਨ ਨਹੀਂ ਸੀ ਦਿੱਤਾ। ਤੇ ਇਹੋ ਜਿਹੇ ਪਿੰਡ 'ਚ ਆ ਕੇ ਤੂੰ ਆਪਣੀ ਬਦਮਾਸ਼ੀ ਵਿਖਾਉਣਾ। ਅੱਜ ਇਹ ਰੁਲਦਾ ਫਿਰਦਾ, ਇਹਨੂੰ ਹਾਰ ਵਿਖ ਰਹੀ ਹੈ ਤੇ ਹੁਣ ਬਦਮਾਸ਼ੀ ਤੇ ਆਇਆ ਹੋਇਆ। ਇਹਨੂੰ ਕਹੇ ਜਦੋਂ ਸਾਹਮਣੇ ਆਏਗਾ ਨਾ ਤੇ ਉਦੋਂ ਤੈਨੂੰ ਦੱਸਦੇ ਆ। ਤੇ ਹੁਣ ਫੇਰ ਆ ਜਾ ਇੱਥੇ, ਇੱਥੇ ਹੀ ਖੜੇ ਆ। ਆਹ ਖੜੀ ਉਹ ਗੱਡੀ ਆ ਜੀ ਚ ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ ਜੀ ਚ ਵੀਡੀਓ ਬਣਾ ਕੇ ਕੱਢ ਲਈ। ਇੱਥੇ ਹੀ ਵੀਡੀਓ ਬਣਾਈ ਹੈ ਪਹਿਲਾਂ ਆ ਕੇ।
ਅੰਦਰ ਤਿੰਨ ਸੌ ਰੁਪਇਆ ਪਿਆ ਸੀਗਾ।
ਮੇਰੀ ਗੱਡੀ ਕੱਢ, ਚਾਬੀ ਕੱਢ ਕੇ ਲੈ ਗਏ, ਪੁਲਿਸ ਨੂੰ ਆਣ ਕੇ ਨਾ ਹੈਂਡਓਵਰ ਕੀਤੀ ਆ।
ਆ ਚਾਬੀ ਵੀ ਕੱਢ ਕੇ
ਗੱਡੀ ਦੀ ਚਾਬੀ ਖੋ ਕੇ ਲੈ ਗਏ, ਔਰ ਇੱਥੋਂ ਤੱਕ ਵਿੱਚੋਂ ਖਿੱਚ ਕੇ ਮੇਰੇ ਨਾਲ ਮਾਰਕੁੱਟ ਕੀਤੀ ਆ।
ਹੈਂਡ ਬ੍ਰੇਕ ਵੀ ਭਾਜੀ ਉਹਨਾਂ ਨੇ
ਇੱਥੋਂ ਤੱਕ ਮੈਂ ਧੂ ਕੇ ਕੱਢਿਆ, ਗੱਡੀ ਦੀ ਹੈਂਡ ਬ੍ਰੇਕ ਜਿਹੜੀ ਉਹ ਵਿੰਗੀ ਹੋ ਗਈ ਆ, ਤੁਸੀਂ ਚੈੱਕ ਕਰ ਸਕਦੇ ਹੋ।
ਹੈਂਡ ਬ੍ਰੇਕ ਵੀ ਵਿੰਗੀ ਹੋ ਗਈ?
ਹੈਂਡ ਬ੍ਰੇਕ ਲੱਗੀ, ਹੈਂਡ ਬ੍ਰੇਕ ਵਿੰਗੀ ਹੋ ਗਈ ਵਿੱਚੋਂ, ਜਿਵੇਂ ਖਿੱਚ ਕੇ ਦਸ ਬੰਦੇ, ਦਸ ਬਾਰਾਂ ਬੰਦੇ ਸੀ।
ਇਹਨਾਂ ਛੱਡੀ ਨਹੀਂ ਵੀਰ ਜੀ।
ਉਹ ਸੀ ਉਹ ਵੇਖ ਵੇਖੀ
ਉਹ ਦੇਖ ਸਕਦੇ ਪਰਲੀ ਸਾਈਡ ਤੋਂ, ਪਰਲੇ ਪਾਸੋਂ ਬਾਰੀ ਖੋਲ ਕੇ ਨਾ ਬੰਦਿਆਂ ਧੂ ਕੇ ਕੱਢਿਆ ਔਰ ਤਿੰਨ ਸੌ ਰੁਪਇਆ ਜਦੋਂ ਮੈਂ ਖਿੱਚ ਧੂ ਦੇ ਵਿੱਚ ਗੱਡੀ ਦੇ ਵਿੱਚ ਹੀ ਰਹਿ ਗਿਆ। ਮੇਰੀ ਗੱਡੀ ਦੇ ਵਿੱਚ ਹੀ ਤਿੰਨ ਸੌ ਰੁਪਇਆ ਪਿਆ ਸੀਗਾ ਇੱਥੇ ਸੀਟ ਦੇ ਉੱਤੇ। ਇੱਥੋਂ ਪੁਲਿਸ ਨੇ ਆਣ ਕੇ ਬਰਾਮਦ ਕੀਤਾ ਤਿੰਨ ਸੌ ਰੁਪਇਆ।
ਤੁਹਾਨੂੰ ਆਪਣੀ ਹਾਰ ਨਜ਼ਰ
ਮੈਂ ਤੁਹਾਨੂੰ ਦੱਸਾਂ ਭੈਣ ਜੀ, ਆ ਤੁਹਾਡਾ ਸਾਰਾ ਪਿੰਡ ਨਾਲ ਹੈ ਤੁਹਾਡੇ।
ਵੀਰ ਜੀ, ਸਿਰਫ ਆਹ ਸਾਡੇ ਪਿੰਡ ਦੇ ਵਿੱਚ ਤਾਂ ਇਹ ਕੰਮ ਹੋਇਆ ਕਿ ਇਹ ਪਿੰਡ ਦੇ ਵਿੱਚੋਂ ਕਾਂਗਰਸ ਪਾਰਟੀ ਜਿੱਤਦੀ ਹੈ ਤੇ ਬਸ ਇਹਨੂੰ ਜਿੱਤਣ ਨਹੀਂ ਦੇਣਾ।
ਇੱਕ ਵਾਰੀ ਵਿਖਾਈ ਇੱਧਰ।
ਉਹਨਾਂ ਨੂੰ ਆਪਣੀ ਹਾਰ ਨਜ਼ਰ ਆਉਂਦੀ ਔਰ ਆਪਣੀ ਹਾਰ ਨੂੰ ਉਹ ਸਾਬਤ ਕਰ ਗਿਆ ਵਾ। ਉਹ ਜਿੱਤੇ ਚਾਹੇ ਹਾਰੇ, ਉਹ ਹ- ਹਾਰਿਆ ਸਾਡੇ ਪਿੰਡੋਂ, ਉਹ ਆਪਣੀ ਹਾਰ ਨੂੰ ਸਾਬਤ ਕਰਕੇ ਗਿਆ ਇੱਥੇ।
ਤੁਸੀਂ ਵੀ ਪਹਿਲਾਂ ਆਮ ਨਾਲ ਹੀ ਸੀ।